shambu border ਤੇ ਅੱਜ ਪੰਜਵੇਂ ਦਿਨ ਵੀ ਸੰਘਰਸ਼ ਉਸੇ ਤਰ੍ਹਾਂ ਦੇ ਨਾਲ ਜਾਰੀ ਰਿਹਾ। ਸਰਕਾਰ ਨਾਲ ਮੀਟਿੰਗ ਦੀ ਵੇਟ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਕੱਲ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਫੈਸਲਾ ਕੀ ਆਉਂਦਾ, ਕਿੰਨਾ ਪੋਜ਼ਿਟਿਵ, ਕਿੰਨਾ ਨੈਗੇਟਿਵ, ਕਿੰਨੀਆਂ ਮੰਨੀਆਂ ਜਾਂਦੀਆਂ, ਕਿੰਨੀਆਂ ਤੇ ਸਰਕਾਰ ਨਾਲ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ। ਇਹ ਸਾਰੀਆਂ ਚੀਜ਼ਾਂ ਹਾਲੇ ਤੱਕ ਜਿਹੜੀਆਂ ਨੇ ਉਹ ਭਵਿੱਖ ਦੇ ਗਰਭ ਦੇ ਅੰਦਰ ਹੈ। ਪਰ ਅਸੀਂ ਜਿਸ ਪੁਆਇੰਟ ਤੇ ਖੜੇ ਆ, ਇੱਥੋਂ ਤੁਹਾਨੂੰ ਇੱਕ ਚੀਜ਼ ਸਮਝਾਉਣੀ ਚਾਹੁੰਦੇ ਆ ਕਿ ਪਿੱਛੋਂ ਤੱਕ ਕਾਫਲਾ ਲੰਬਾ ਕਿੰਨਾ ਹੈ। ਅਸੀਂ ਰਾਜਪੁਰੇ ਵੱਲ ਨੂੰ ਜਾਣ ਵਾਲੀ ਰੋਡ ਤੇ ਆ ਔਰ ਇਸ ਪਾਸੇ ਨੂੰ ਸ਼ੰਭੂ ਬਾਰਡਰ ਹੈ, ਯਾਨੀ ਜਿਹਨੂੰ ਤੁਸੀਂ ਸ਼ੰਭੂ ਬੈਰੀਅਰ ਵੀ ਕਹਿੰਦੇ ਹੋ, ਇਸ ਪਾਸੇ ਵੱਲ ਨੂੰ ਹੈ। ਔਰ ਅਸੀਂ ਬਿਲਕੁਲ ਆਖਰੀ ਟਰਾਲੀਆਂ ਦੇ ਕੋਲ ਆ। ਇਧਰੋਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਦਾ ਨਾਕਾ ਲੱਗਾ ਹੋਇਆ, ਕੁਝ ਕਿਸਾਨ ਵੀ ਨੇ। ਇੱਥੋਂ ਰਸਤਾ ਬੰਦ ਕੀਤਾ ਹੋਇਆ, ਇੱਥੋਂ ਰਸਤਾ ਬੰਦ ਕੀਤਾ ਹੋਇਆ। ਇੱਥੋਂ ਸਿਰਫ ਤੇ ਸਿਰਫ ਕਿਸਾਨਾਂ ਦੇ ਟਰੈਕਟਰ, ਟਰਾਲੀਆਂ ਜਾਂ ਉਹਨਾਂ ਦੇ ਸਾਧਨ ਹੀ ਅੰਦਰ ਐਂਟਰ ਹੋਣਗੇ। 24 ਘੰਟੇ ਇੱਥੇ ਕਿਸਾਨਾਂ ਦਾ ਪਹਿਰਾ ਵੀ ਹੈ ਔਰ ਪੁਲਿਸ ਦਾ ਵੀ ਪਹਿਰਾ। ਔਰ ਇੱਥੋਂ ਕਰੀਬ ਕਰੀਬ 5 ਕਿਲੋਮੀਟਰ ਅੱਗੇ ਸ਼ੰਭੂ ਬੈਰੀਅਰ ਹੈ, 5 ਕਿਲੋਮੀਟਰ, ਜਾਣੀ ਇੱਥੋਂ ਅੰਦਰੋਂ ਬਿਨਾਂ ਟਰੈਕਟਰ ਤੋਂ ਕਿਸਾਨਾਂ ਕੋਲੇ ਹੋਰ ਸਾਧਨ ਵੀ ਨਹੀਂ ਤੇ ਟਰੈਕਟਰ ਇੱਥੋਂ ਹਿਲਾਉਣਾ ਵੀ ਨਹੀਂ। ਇੱਥੋਂ ਪੈਦਲ ਚੱਲ ਕੇ ਸਟੇਜ ਤੇ ਪਹੁੰਚਦੇ ਨੇ ਕਿਸਾਨ। ਉੱਥੋਂ ਜੋ ਵੀ ਉੱਥੇ ਤਕਰੀਰਾਂ ਹੋ ਰਹੀਆਂ ਨੇ ਜਾਂ ਜੋ ਵੀ ਉੱਥੇ ਕੁਝ ਹੋ ਰਿਹਾ, ਸਾਰਾ ਕੁਝ ਉੱਥੋਂ ਦੇਖ ਕੇ ਸ਼ਾਮ ਦੇ ਵੇਲੇ ਵਾਪਸ ਫੇਰ ਆਪਣੀਆਂ ਟਰਾਲੀਆਂ ਦੇ ਵਿੱਚ। ਬਜ਼ੁਰਗ ਬਾਬੇ ਬੈਠੇ ਨੇ, ਇਹ ਦੱਸਦੇ ਆ ਕਿ ਅਸੀਂ ਪੈਦਲ ਰੋਜ਼ ਉਸ ਸਟੇਜ ਤੱਕ ਜਾਂਦੇ ਆ, ਉੱਥੋਂ ਤੱਕ ਪਹੁੰਚਦੇ ਆ, ਫਿਰ ਵਾਪਸ ਫੇਰ ਇੱਥੋਂ ਤੱਕ ਆਉਂਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਦੇਖੋ ਜੀ, ਅੱਜ ਇੱਥੋਂ ਤੱਕ ਪਹੁੰਚੇ ਕਿ ਅੱਜ 5 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਸਾਡਾ ਜਿਹੜਾ ਉੱਥੇ ਸਟੇਟ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਜਾਂਦੇ ਹਾਂ, ਸਾਰੇ ਇਕੱਠੇ ਹੁੰਦੇ ਹਾਂ, ਇੱਥੋਂ ਤੁਰ ਕੇ ਜਾਂਦੇ ਹਾਂ, ਤੁਰ ਕੇ ਆਉਂਦੇ ਹਾਂ। ਤੋ ਸਾਰੇ ਉਡੀਕ ਕਰ ਰਹੇ ਹਾਂ ਕਿ ਜਿਹੜੀ ਕੱਲ੍ਹ 5 ਤਰੀਕ ਨੂੰ ਸਾਨੂੰ ਜੋ ਫੈਸਲਾ ਮਿਲਣਾ ਹੈ, ਉਹਦੀ ਉਡੀਕ ਕਰ ਰਹੇ ਹਾਂ। ਉਸ ਤੋਂ ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਕੱਲ੍ਹ ਉਲੀਕਿਆ ਜਾਏਗਾ। ਜੋ ਫੈਸਲਾ ਸਰਕਾਰ ਦੇ, ਉਹ ਸਰਕਾਰ ਦੇ ਹਿਸਾਬ ਨਾਲ ਫਿਰ ਲਿਆ ਜਾਏਗਾ।
ਤੁਹਾਨੂੰ ਲੱਗਦਾ ਸਰਕਾਰ ਸੁਹਿਰਦ ਹੈਗੀ ਹੈ ਜਾਂ ਪ੍ਰਧਾਨ ਮੰਤਰੀ ਸਾਹਿਬ ਸੁਹਿਰਦ ਨੇ ਮੰਗਾਂ ਮੰਨਣ ਦੇ ਵਾਸਤੇ? ਅੱਗੇ ਚੋਣ ਜ਼ਾਬਤਾ ਵੀ ਆ ਰਿਹਾ, ਐਡੇ ਐਡੇ ਬੈਰੀਅਰ ਲਾਏ ਹੋਏ ਨੇ। ਹਰਿਆਣੇ ਦੇ ਵਿੱਚ ਤਾਂ ਕਮਾਲ ਹੀ ਕੀਤੀ ਪਈ ਆ ਕਿ ਵੱਡੇ ਵੱਡੇ ਟਿੱਪਰ ਖੜੇ ਕਰਤੇ, ਪਤਾ ਹੀ ਨਹੀਂ ਕੀ ਕੁਝ ਇੰਤਜ਼ਾਮ ਹੈਗੇ ਆ ਕਿ ਕਿਸਾਨ ਅੱਗੇ ਨਾ ਲੰਘ ਜੇ।
ਦੇਖੋ ਜੀ, ਇਹ ਤੇ ਕੱਲ੍ਹ ਕਮੇਟੀ ਦਾ ਫੈਸਲਾ ਆਉਣ ਤੇ ਪਤਾ ਲੱਗੇਗਾ ਵੀ ਕੀ ਉੱਥੇ ਫੈਸਲਾ ਸਾਨੂੰ ਦਿੰਦੇ ਆ। ਉਸ ਤੋਂ ਅਗਲਾ ਪ੍ਰੋਗਰਾਮ ਅਸੀਂ ਅੱਗੇ ਉਲੀਕਾਂਗੇ ਆਪੇ ਜੋ ਸਾਡੇ।
ਜੀ। ਤੁਸੀਂ ਕਿੱਥੋਂ ਪਹੁੰਚੇ ਵੀਰ?
ਅਸੀਂ ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਾਕਿਸਤਾਨ ਦੇ ਬਿਲਕੁਲ ਬਾਰਡਰ ਤੋਂ, ਕੋਰੀਡੋਰ ਤੋਂ ਆਏ ਹੋਏ ਹਾਂ।
ਅੱਛਾ, ਅੱਜ ਪੂਰੇ 5 ਦਿਨ ਹੋ ਗਏ ਇੱਥੇ ਪਹੁੰਚੇ?
ਹਾਂਜੀ। ਹਾਂਜੀ, 13 ਤਰੀਕ ਨੂੰ ਅਸੀਂ ਇੱਥੇ ਆਏ ਸੀ, ਅੱਜ ਪੰਜਵਾਂ ਦਿਨ ਹੈ ਸਾਨੂੰ ਇੱਥੇ, ਪੰਜਵੀਂ ਰਾਤ ਪੈਣ ਵਾਲੀ ਆ।
ਅੱਛਾ, ਪਿੱਛੇ ਬਾਈ ਬੰਦਾ ਇੱਕ ਦਿਨ ਘਰੋਂ ਚਲਾ ਜਾਵੇ ਨਾ ਤੇ ਮਤਲਬ ਕੰਮ ਬਹੁਤ ਰੁਕ ਜਾਂਦੇ ਆ ਕਿ ਦੇਖੋ ਆ ਵੀ ਕਰਨ ਵਾਲਾ ਪਿਆ, ਉਹ ਵੀ ਕਰਨ ਵਾਲਾ ਪਿਆ, ਬੰਦਾ ਜਾਣ ਦੀ ਵੀ ਕਾਹਲੀ ਹੈ, ਬੰਦੇ ਨੂੰ ਵਾਪਸ ਆਉਣ ਦੀ ਵੀ ਕਾਹਲੀ ਹੈ।
ਹਾਂਜੀ।
ਪਰ ਇੱਥੇ ਤਾਂ 5 ਦਿਨ ਹੋਏ ਨੇ, ਅਜੇ ਪਤਾ ਨਹੀਂ ਕਿੰਨੇ ਦਿਨ ਕਿੰਨੇ ਮਹੀਨੇ ਬੈਠਣਾ ਪਵੇ। ਪਿੱਛੇ ਕੰਮ ਧੰਦੇ ਦਾ ਸਰੀ ਜਾਂਦਾ ਬਾਈ?
ਵੇਖੋ, ਕੰਮ ਧੰਦੇ ਦਾ ਸਰਦਾ ਨਹੀਂਗਾ, ਕੰਮ ਧੰਦੇ ਛੱਡਣੇ ਪਏ ਨੇ, ਮਜਬੂਰੀ ਵੱਸ ਸਾਨੂੰ ਛੱਡਣੇ ਪਏ ਨੇ ਕੰਮ ਧੰਦੇ। ਸਾਡੇ ਜਿਹੜੇ ਸਾਡੇ ਫੈਮਿਲੀ ਬੱਚੇ ਔਰ ਸਾਡੀਆਂ ਘਰ ਵਾਲੀਆਂ ਜਨਾਨੀਆਂ ਨੇ, ਉਹ ਜਿੰਨਾ ਕੁ ਹੋਊਗਾ ਕਰਨਗੀਆਂ। ਉੱਦਾਂ ਵੀ ਅਸੀਂ ਉਹ 'ਚੋਂ ਕਮਾ ਤਾਂ ਕੁਛ ਰਹੇ ਨਹੀਂ।
ਅਸੀਂ ਤਾਂ ਜਿਹੜੀ ਉਹ ਫਸਲ ਜਿਹੜੀ ਬੀਜ ਰਹੇ ਆ, ਉਪਜ ਆ ਰਹੀ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਜਾ ਕੇ ਦੇ ਕੇ ਆ ਰਹੇ, ਘਾਟੇ ਬੰਦਾ ਸੌਦਾ ਕਰ ਰਹੇ ਆ। ਤੇ ਜੇ ਨਹੀਂ ਵੀ ਬਰਬਾਦ ਹੋ ਜਾਏਗੀ ਤੇ ਘਾਟੇ ਬੰਦੇ ਸੌਦੇ ਦੀ ਬਹੁਤੀ ਕੇਅਰ ਵੀ ਕੀ ਕਰੀਏ? ਜੇ ਕੋਈ ਫਾਇਦੇਮੰਦਾ ਹੁੰਦਾ ਤਾਂ ਫਿਰ ਉੱਥੇ ਛੱਡ ਕੇ ਨਹੀਂ ਸੀ ਆ ਸਕਦੇ। ਅੱਜ ਵੀ ਨਹੀਂ ਛੱਡ ਕੇ, ਅੱਜ ਛੱਡ ਕੇ ਬੈਠੇ ਆ, ਕਿਉਂਕਿ ਉਸ ਧੰਦੇ ਨੇ ਨੂੰ ਹਰ ਸਾਲ 1 ਲੱਖ ਕਿਸਾਨ ਖੁਦਕੁਸ਼ੀ ਕਰ ਰਿਹਾ। ਇਹਨਾਂ ਘਾਟੇ ਬੰਦਾ ਸੌਦਾ ਬਣਾ ਦਿੱਤਾ ਇੱਕ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਮਾਰਿਆ।
ਬਿਲਕੁਲ। ਬਾਪੂ ਜੀ, ਕੀ ਸਮਝਦੇ ਹੋ ਵੀ ਅਜਿਹੇ ਹਾਲਾਤ ਕਿਵੇਂ ਬਣ ਜਾਂਦੇ ਆ ਕਿ ਸਰਕਾਰ ਨਾਲ ਗੱਲ ਕਰਨ ਵਾਸਤੇ ਇੰਨੇ ਬੈਰੀਅਰ ਲੱਗ ਜਾਂਦੇ ਆ, ਸੜਕਾਂ ਤੇ ਬੈਠਣਾ ਪੈ ਰਿਹਾ, ਕੋਈ ਪਤਾ ਨਹੀਂ ਕਿ ਕਿੱਥੇ ਸੌਣਾ ਕਿੱਥੇ ਨਹੀਂ ਸੌਣਾ, ਖਾਣ ਪੀਣ ਦਾ ਕੋਈ ਢੰਗ ਨਹੀਂ। ਮਤਲਬ ਇਹ ਤੁਸੀਂ ਆਪਣੇ ਤਜਰਬੇ ਚੋਂ ਦੱਸਿਓ ਕਿ ਕੀ ਸਮਝਦੇ ਹੋ ਵੀ ਇਹ ਹਾਲਾਤ ਬਣ ਕਿਉਂ ਜਾਂਦੇ ਆ?
ਇਹ ਹਾਲਾਤ ਇਸ ਕਰਕੇ ਬਣ ਜਾਂਦੇ ਨੇ ਪਰ ਗੌਰਮੈਂਟ ਜਦੋਂ ਆਕੀ ਹੋ ਜਾਂਦੀ ਆ ਨਾ, ਉਦੋਂ ਇਹ ਗੌਰਮੈਂਟ ਆਪਣੇ ਚਲਾਉਂਦੀ ਆ ਰਾਜ। ਜਿਹੜੇ ਵੱਡੇ ਘਰਾਣੇ ਨੇ ਉਹਨਾਂ ਨੂੰ ਨੇੜੇ ਲਾਉਂਦੀ ਆ ਤੇ ਜਿਹੜੇ ਛੋਟੇ ਨੂੰ ਪਿਛਾਂਹ ਹਟਾਉਂਦੀ ਆ। ਉਹ ਇਹ ਉਹਨਾਂ ਨੂੰ ਪਾਲਣ ਵਾਸਤੇ ਸਾਨੂੰ ਜ਼ਿਮੀਂਦਾਰਾਂ ਨੂੰ ਥੱਲੇ ਲਾਉਣ ਡਈ ਆ, ਉਹਨਾਂ ਨੂੰ ਤਾਂ ਚੁੱਕਣ ਡਈ ਆ। ਅੱਜ ਉਹਨਾਂ ਦਾ ਸਭ ਕੁਝ ਹੀ ਉਹਨਾਂ ਦਾ ਮਤਲਬ ਉਹ ਬਣਾਉਣ ਡਈ ਆ। ਆਹ ਪੰਜਾਬ ਦੇ ਵਿੱਚ ਉਹਨਾਂ ਦੇ ਵੱਡੇ ਵੱਡੇ ਬੈਂਕਰ ਬਣ ਡਏ ਨੇ ਅਨਾਜ ਖਰੀਦਣ ਵਾਸਤੇ, ਮਤਲਬ ਆਹ ਗੱਲ ਆ, ਮਤਲਬ ਜੋ ਵੀ ਹੈ ਸੈਲੋ ਜਿਹਨੂੰ ਕਹਿੰਦੇ ਹੋ ਅਸੀਂ, ਉਹ ਬਣ ਡਏ ਨੇ। ਬਣਾਉਣ ਵੀ ਉੱਥੇ ਡਏ ਨੇ, ਉਹਨਾਂ ਨੂੰ ਉੱਥੇ ਜ਼ਮੀਨ ਲੈ ਕੇ ਦਿੱਤੇ ਤੇ ਜਿੱਥੇ ਰੇਲਵੇ ਸਟੇਸ਼ਨ ਲੰਘਣ ਡਈ ਆ, ਨੇੜੇ ਪਏ, ਉਹ ਦੂਜੀ ਜ਼ਮੀਨ ਨਹੀਂ ਖਰੀਦ ਰਹੇ ਆ ਇਸ ਵਾਸਤੇ। ਤੇ ਸਾਨੂੰ ਉਹ ਉਹਨਾਂ ਨੂੰ ਘਰਾਣਿਆਂ ਦੋਵਾਂ ਨੂੰ ਚੁੱਕਣ ਵਾਸਤੇ ਸਾਨੂੰ ਉਹ ਮਤਲਬ ਜਿਹੜੇ ਸਾਡੇ ਹੱਕ ਮਨਜ਼ੂਰ ਨੇ ਕੀਤੇ ਨੇ, ਜਿਹੜੇ ਮਤਲਬ ਪਹਿਲੇ ਮੋਰਚੇ 'ਚ ਮੰਗਾਂ ਮੰਗਣੀਆਂ ਨੇ, ਉਹ ਵੀ ਸਾਡੀਆਂ ਪੂਰੀਆਂ ਨਹੀਂ ਹੋ ਰਹੀਆਂ। ਸਰਕਾਰ ਮੁੱਕਰਨ ਡਈ ਆ, ਤੁਹਾਡੇ ਸਾਹਮਣੇ ਦੀ ਗੱਲ ਆ, ਸਭ ਕੁਝ ਹੀ ਮਤਲਬ ਉਦੋਂ ਕਰਕੇ ਲਿਖਤੀ ਰੂਪ 'ਚ ਨਹੀਂ ਕਰਨ ਡਈ। ਸਾਨੂੰ ਲਿਖਤੀ ਚਾਹੀਦਾ, ਭਾਵੇਂ ਮਤਲਬ ਜੋ ਮਰਜ਼ੀ ਹੋ ਜਾਏ, ਅਸੀਂ ਲਿਖਤੀ ਹੁਣ ਕਰਕੇ ਤੇ ਫਿਰ ਜਾਣਾ, ਹੁਣ ਉੱਦਾਂ ਜਾਣਾ ਨਹੀਂ।
ਪਿਛਲੀ ਵਾਰ ਜਦੋਂ ਤਿੰਨ ਕਾਨੂੰਨ ਵਾਪਸ ਕੀਤੇ ਸੀ, ਤੁਹਾਨੂੰ ਸਪੀਚ ਯਾਦ ਹੋਊਗੀ ਪ੍ਰਧਾਨ ਮੰਤਰੀ ਸਾਹਿਬ ਦੀ, ਉਹ ਕਹਿੰਦੇ ਕਿ ਹੋ ਸਕਦਾ ਮੇਰੀ ਤਪੱਸਿਆ ਦੇ ਵਿੱਚ ਕੁਝ ਫਰਕ ਰਹਿ ਗਿਆ ਹੋਵੇ, ਮੈਂ ਸਮਝਾ ਨਾ ਸਕਿਆ ਹੋਵਾਂ, ਚਲੋ ਜੋ ਵੀ ਹੈ, ਕਹਿੰਦੇ ਅਸੀਂ ਕਾਨੂੰਨ ਵਾਪਸ ਕਰਦੇ ਹਾਂ। ਹੁਣ ਇਸ ਮਾਮਲੇ ਦੇ ਅੰਦਰ ਪ੍ਰਧਾਨ ਮੰਤਰੀ ਸਾਹਿਬ ਦੀ ਮਨਸ਼ਾ ਨੂੰ ਕਿਵੇਂ ਸਮਝਦੇ ਹੋ? ਉਹ ਕਹਿੰਦੇ ਆ ਕਿ ਮੈਂ ਬਥੇਰੀ ਤਪੱਸਿਆ ਕੀਤੀ, ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਮਝੇ ਨਹੀਂ।
ਇਹ ਪ੍ਰਧਾਨ ਮੰਤਰੀ ਜਿਹੜੇ ਨੇ, ਇਹ ਸਾਡੇ ਵੀ ਪ੍ਰਧਾਨ ਮੰਤਰੀ ਨੇ, ਅਸੀਂ ਵੋਟਾਂ ਪਾਈਆਂ, ਅਸੀਂ ਚੁਣ ਕੇ ਭੇਜੇ ਹੋਏ ਨੇ। ਪਰ ਜਦੋਂ ਲੋਕਤੰਤਰ ਦਾ ਤਰੀਕੇ ਨਾਲ ਜੋ ਉਹਨਾਂ ਨੂੰ ਕਰਨੇ ਚਾਹੀਦੇ, ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਜਦੋਂ ਉਹ ਨਹੀਂ ਨਿਭਾਉਂਦੇ, ਤਾਂ ਲੋਕਾਂ ਨੂੰ ਸੜਕਾਂ 'ਤੇ ਆਉਣਾ ਪੈਂਦਾ। ਧਰਨਾ ਪ੍ਰਦਰਸ਼ਨ ਕਰਨ ਦਾ ਸਾਨੂੰ ਸਾਡਾ ਸੰਵਿਧਾਨ ਹੱਕ ਦਿੰਦਾ ਵਾ, ਸਾਡਾ ਰਾਈਟ ਆ, ਸਾਡਾ ਫੰਡਾਮੈਂਟਲ ਰਾਈਟ ਆ। ਪਰ ਅੱਜ ਸਾਡੇ ਉਸ ਰਾਈਟ ਨੂੰ ਵੀ ਕੁਚਲਿਆ ਜਾ ਰਿਹਾ। ਜਦੋਂ ਸਾਨੂੰ ਧਰਨਾ ਪ੍ਰਦਰਸ਼ਨ ਕਰਨ ਤੋਂ ਵੀ ਰੋਕਿਆ ਜਾ ਰਿਹਾ, ਸਾਡੇ 'ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਸਾਡੇ ਉੱਤੇ ਮੋਰਟਰ ਦਾਗੇ ਜਾ ਰਹੇ, ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ, ਫਿਰ ਅਸੀਂ ਉਹਦੀ ਮਨਸ਼ਾ 'ਤੇ ਕਿਵੇਂ ਸੋਚ ਸਕਦੇ ਹਾਂ ਕਿ ਉਹਨਾਂ ਦੀ ਮਨਸ਼ਾ ਚੰਗੀ ਆ?
ਹਾਂ, ਉਹ ਮਨਸ਼ਾ ਸਾਡਾ ਹੀ ਚੁਣਿਆ ਹੋਇਆ ਪ੍ਰਧਾਨ ਮੰਤਰੀ, ਅਸੀਂ ਵੋਟਾਂ ਪਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਇਆ। ਉਹ ਕੋਈ ਬਾਹਰ ਦੀਆਂ ਵੋਟਾਂ ਨਾਲ ਨਹੀਂ ਬਣਿਆ, ਸਾਡੇ ਕਿਸਾਨਾਂ ਦੀਆਂ ਵੋਟਾਂ ਨਾਲ, ਸਾਡੀਆਂ ਵੋਟਾਂ ਨਾਲ ਬਣਿਆ ਹੋਇਆ ਸਾਡਾ ਪ੍ਰਧਾਨ ਮੰਤਰੀ ਆ। ਔਰ ਅਸੀਂ ਆਸ ਰੱਖਦੇ ਹਾਂ ਕਿ ਉਹ ਪ੍ਰਧਾਨ ਮੰਤਰੀ ਸਾਨੂੰ ਵੀ ਬਚਾਵੇ ਤੇ ਇਤਿਹਾਸ ਬਣਨਾ ਵਾ, ਇਤਿਹਾਸ ਯਾਦ ਰੱਖਦਾ ਵਾ ਕਿੰਨੇ ਕਿੱਦਾਂ ਦੇ ਕੰਮ ਕੀਤੇ ਨੇ। ਇਤਿਹਾਸ ਕਿਸੇ ਨੂੰ ਮਾਫ ਨਹੀਂ ਕਰਦਾ, ਚੰਗੇ ਕੰਮ ਕਰਨ ਵਾਲਿਆਂ ਨੂੰ ਵੀ ਤੇ ਮਾੜੇ ਕਰਨ ਵਾਲਿਆਂ ਨੂੰ ਵੀ।
ਬਾਪੂ ਜੀ, ਤੁਰ ਕੇ ਜਾਂਦੇ ਹੋ ਫਿਰ ਸਟੇਜ ਤੇ?
ਸਟੇਜ ਤੇ ਅਸੀਂ ਤੁਰ ਕੇ ਵੀ ਚੱਲ ਜਾਂਦੇ ਹਾਂ। ਸਾਨੂੰ ਸਟੇਜ ਤੇ ਜਾਣ ਦਾ ਚਾਅ ਹੈ ਵੀ ਉੱਥੇ ਜਾ ਕੇ ਅਸੀਂ ਜ਼ਿਮੀਂਦਾਰਾਂ 'ਚ ਰਲੀਏ, ਆਪਣੇ ਭਰਾਵਾਂ 'ਚ ਰਲੀਏ, ਉੱਥੇ ਜਾ ਕੇ ਉਹਨਾਂ ਦੇ ਅਨਾਊਂਸਮੈਂਟਾਂ ਸੁਣੀਏ ਕੀ ਕਰਦੇ ਨੇ ਕੀ ਨਹੀਂ, ਮਤਲਬ ਕਿੱਦਾਂ ਮਤਲਬ ਉਹ ਕਾਨੂੰਨ ਕਿਹੜਾ ਕਿਹੜਾ ਜਿਹੜਾ ਜਿਹੜਾ ਹੁਕਮ ਉਹ ਕਰਦੇ ਨੇ ਅਸੀਂ ਮੰਨਣ ਨੂੰ ਤਿਆਰ ਹਾਂ ਉਹਨਾਂ ਦਾ। ਇਹ ਧਰਨਾ ਜਿਹੜਾ ਨਾ ਸ਼ਾਂਤਪੂਰਬ ਲੱਗਣ ਡਿਆ ਤੇ ਸ਼ਾਂਤੀਪੂਰਬ ਹੀ ਰਹੇਗਾ। ਅਸੀਂ ਕੋਈ ਵਾਧਾ ਨਹੀਂ ਕੱਟਣਾ ਉਹਨਾਂ ਨਾਲ, ਅਸੀਂ ਵਾਧਾ ਨਾ ਕਰਨਾ, ਨਾ ਉਹ ਸਰਕਾਰ ਕਰੀ ਜਾਏ ਤੇ ਭਾਵੇਂ ਕਰੀ ਜਾਏ। ਸਭ ਕੁਝ ਸਾਡੇ ਤੇ ਜ਼ੁਲਮ ਹੋਏ, ਹੁਣ ਵੀ ਹੋਣ ਡਏ ਨੇ, ਹੁਣ ਵੀ ਉਹ ਮਤਲਬ ਨਹੀਂ ਮੁੜਦੇ। ਆਹ ਹੁਣ ਕੱਲ੍ਹ ਮਤਲਬ ਡਰੋਨ ਵੀ ਤੁਹਾਡੇ ਸਾਹਮਣੇ ਛੋਟਾ ਚਲਾਉਣ ਡਏ ਨੇ, ਗੋਲੇ ਵੀ ਚਲਾਉਣ ਡਏ ਨੇ, ਗੋਲੀਆਂ ਵੀ ਉਹ ਭਲਾ ਸਭ ਕੁਝ ਚਲਾਉਣ ਡਏ ਨੇ ਤੇ ਉਹ ਕਿਸਾਨਾਂ ਨੂੰ ਮਾਰਨ ਵਾਸਤੇ ਜ਼ਖਮੀ ਵੀ ਤੁਹਾਡੇ ਸਾਹਮਣੇ ਹੋਏ ਨੇ ਕੁਝ ਕਿਸਾਨ, ਤੇ ਉਹਨਾਂ ਦੀ ਕੋਈ ਪਰਵਾਹ ਨਹੀਂ ਉਹਨੂੰ, ਉਹਨੂੰ ਪਰਵਾਹ ਵਾ ਬਸ ਉਹੋ ਹੀ ਘਰਾਣੇ ਦੀ ਬਸ ਪਰਵਾਹ, ਹੋਰ ਕਿਸੇ ਨੂੰ ਪਰਵਾਹ ਨਹੀਂ। ਆਹ ਗੱਲ ਆ।
ਸਾਡੇ ਇੱਕ ਕਿਸਾਨ ਦੀ ਕੱਲ੍ਹ ਮੌਤ ਵੀ ਹੋਈ ਹੈ ਇੱਥੇ, ਤੇ ਉਸ ਤੋਂ ਇਲਾਵਾ 125 ਤੋਂ ਵੱਧ ਕਿਸਾਨ ਜ਼ਖਮੀ ਹੋਏ ਨੇ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਾਏ ਗਏ ਨੇ। ਕੁਛ ਦੇ ਕੁਛ ਅੰਗ ਪਰਮਾਨੈਂਟ ਨਕਾਰਾ ਹੋ ਗਏ ਨੇ ਅੱਖਾਂ ਵਗੈਰਾ ਦੇ ਉੱਤੇ। ਇੰਨੀ ਬਰਬਰਤਾ ਕਿਸੇ ਲੋਕਤਾਂਤਰਿਕ ਦੇਸ਼ 'ਚ ਅੱਜ ਤੱਕ ਨਹੀਂ ਹੋਈ ਜਿਹੜੀ ਅੱਜ ਹੋ ਰਹੀ ਆ, ਤੇ ਜਿਹੜੀ ਸਾਡੇ ਉੱਤੇ ਸਾਨੂੰ ਦੇਸ਼ ਦੀ ਰਾਜ, ਸਾਡੇ ਦੇਸ਼, ਸਾਡਾ ਦੇਸ਼ ਹੈ ਇਹ, ਸਾਡੀ ਪੰਜਾਬ ਨੇ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਹੋਇਆ। ਪੰਜਾਬ ਨੇ ਇਸ ਦੇਸ਼ ਦਾ ਜਦੋਂ ਭੁੱਖ ਸੀ, ਭੁੱਖਮਰੀ ਸੀਗੀ, ਉਦੋਂ ਅੰਨ ਨਾਲ ਪੇਟ ਭਰਿਆ ਹੋਇਆ, ਗੋਦਾਮ ਭਰੇ ਹੋਏ ਨੇ। ਅੱਜ ਉਹੀ ਕਿਸਾਨ ਅੰਨਦਾਤਾ ਜਦੋਂ ਤੱਕ ਕਿਸਾਨ ਇਹਨਾਂ ਨੂੰ ਅੰਨ ਪੈਦਾ ਕਰਕੇ ਦੇਵੇ ਤਾਂ ਉਦੋਂ ਇਹਨਾਂ ਨੂੰ ਮਾੜਾ ਨਹੀਂ ਲੱਗਦਾ। ਜੇ ਉਹ ਆਪਣੀ ਮੰਗ ਸ਼ਾਂਤਮਈ ਤਰੀਕੇ ਨਾਲ ਇਹਨਾਂ ਅੱਗੇ ਆਪਣੀਆਂ ਮੰਗਾਂ ਰੱਖਣ ਜਾਵੇ, ਜਿਹੜੀਆਂ ਮੰਗਾਂ ਇਹਨਾਂ ਕੋਲ ਮੰਗਣ ਜਾਵੇ, ਇਹਨਾਂ ਨੂੰ ਗੱਲ ਕਰਨ ਜਾ ਰਹੇ ਹਾਂ ਅਸੀਂ, ਮੋਦੀ ਨਾਲ ਗੱਲ ਕਰਨ ਜਾ ਰਹੇ ਹਾਂ, ਅਸੀਂ ਉਹਨਾਂ ਨਾਲ ਆਪਣੀਆਂ ਮੰਗਾਂ ਉਹਦੇ ਅੱਗੇ ਰੱਖਣ ਜਾ ਰਹੇ ਹਾਂ, ਉਹਦੇ ਅੱਗੇ ਮਿੰਨਤ ਕਰਨ ਜਾ ਰਹੇ ਹਾਂ, ਬੇਨਤੀ ਕਰਨ ਜਾ ਰਹੇ ਹਾਂ ਕਿ ਸਾਡੀਆਂ ਇਹਨਾਂ ਮੰਗਾਂ ਨੂੰ ਮੰਨ, ਜਿਹੜੀਆਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰ ਦਿਓ। ਉਸ ਤੋਂ ਇਲਾਵਾ ਸਾਡੇ ਕੋਈ ਕਿਸੇ ਵੀ ਕਿਸਾਨ ਨੇ, ਅਸੀਂ ਲਗਭਗ ਇੱਥੋਂ 250 ਕਿਲੋਮੀਟਰ ਤੋਂ ਆਏ ਹੋਏ ਹਾਂ, ਇੱਥੇ ਪਹੁੰਚੇ ਹਾਂ, ਡੇਰਾ ਬਾਬਾ ਨਾਨਕ ਕਾਰੀਡੋਰ ਦੇ ਕੋਲ ਸਾਡਾ ਪਿੰਡ ਆ, ਔਰ ਉੱਥੋਂ 250 ਕਿਲੋਮੀਟਰ ਦੇ ਵਿੱਚ ਪੰਜਾਬ ਦੇ ਵਿੱਚ ਜਾ ਕੇ ਪੁੱਛ ਲਓ ਰੋਡਾਂ ਦੇ ਤੋਂ, ਕਿਸੇ ਦਾ ਫੁੱਲ ਵੀ ਤੋੜਿਆ ਹੋਵੇ, ਕਿਸੇ ਦਾ ਪੱਤਾ ਵੀ ਹਿੱਲਿਆ ਹੋਵੇ, ਤੇ ਹਰਿਆਣਾ ਸਰਕਾਰ ਨੂੰ ਸਾਡੇ ਕੋਲੋਂ ਕਿਹੜਾ ਖਤਰਾ ਪੈਦਾ ਹੋ ਗਿਆ? ਜੇ ਅਸੀਂ ਪੰਜਾਬ 'ਚ ਆਉਂਦਿਆਂ ਨੇ ਇੱਥੇ ਸਾਨੂੰ ਕੋਈ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਤਾਂ ਹਰਿਆਣਾ ਸਰਕਾਰ 4 ਦਿਨ ਪਹਿਲਾਂ ਹੀ ਇੱਥੇ ਲਾ ਕੇ ਬੈਰੀਕੇਡ ਔਰ ਸੀਮੈਂਟ ਦੀਆਂ ਕੰਧਾਂ ਕੱਢ ਕੇ, ਜਿਵੇਂ ਕੋਈ ਬਾਹਰਲੇ ਮੁਲਕ ਦੀ ਫੌਜ ਚੜ੍ਹ ਕੇ, ਇਹ ਅਸੀਂ ਪਾਕਿਸਤਾਨ ਦੇ ਬਾਰਡਰ 'ਤੇ ਰਹਿਣ ਵਾਲੇ ਲੋਕ ਆ, ਅਸੀਂ ਤਾਂ ਇੰਨੀ ਫੈਂਸਿੰਗ ਤਾਂ ਪਾਕਿਸਤਾਨ ਵਾਲੇ ਪਾਸੇ ਨਹੀਂ ਵੇਖੀ, ਚੀਨ ਵਾਲੇ ਪਾਸੇ ਨਹੀਂ ਇਹਨਾਂ ਕੋਲ ਕੀਤੀ ਜਾਂਦੀ। ਜਿੱਥੋਂ ਸਾਡਾ ਦੇਸ਼ ਵੱਲੋਂ ਜਗ੍ਹਾ ਨਾਪੀ ਜਾ ਰਹੇ ਨੇ, ਉੱਥੇ ਤਾਂ ਇਹਨਾਂ ਕੋਲ ਹੋਇਆ ਨਹੀਂ ਜਾਂਦਾ। ਇਹ ਕਿਸਾਨਾਂ ਵੱਲ, ਇਹ ਕਿਸਾਨ ਜਿਹੜੇ ਨਿਹੱਥੇ ਕਿਸਾਨ ਆ ਰਹੇ ਨੇ, ਆਪਣੀ ਸ਼ਾਂਤਮਈ ਤਰੀਕੇ ਨਾਲ ਗੱਲ ਰੱਖਣ ਆ ਰਹੇ ਨੇ, ਲੋਕਤਾਂਤਰਿਕ ਤਰੀਕੇ ਨਾਲ ਗੱਲ ਰੱਖਣ ਆ ਰਹੇ, ਉਹਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਇਹ ਲੋਕਤੰਤਰ ਦਾ ਘਾਣ ਹੋ ਰਿਹਾ।
ਬਿਲਕੁਲ ਠੀਕ ਹੈ ਕਿ ਇਹ ਫੰਡਾਮੈਂਟਲ ਰਾਈਟ ਵੀ ਹੈ, ਜਿਵੇਂ ਬਾਈ ਹੋਰਾਂ ਨੇ ਕਿਹਾ ਸੀ, ਲੋਕਤਾਂਤਰਿਕ ਤਰੀਕੇ ਦੇ ਨਾਲ ਜਿਹੜਾ ਹੈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਪਰ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਢੰਗ ਲੋਕਤਾਂਤਰਿਕ ਨਹੀਂ। ਇੱਕ ਵਾਰ ਤਸਵੀਰਾਂ ਅਗਲੀਆਂ ਦਿਖਾ ਦਿਓ, ਜੋ ਮੰਗਾਂ ਨੇ ਉਹਨਾਂ ਦਾ ਵੀ ਅਸੀਂ ਤੁਹਾਨੂੰ ਇੱਕ ਬੋਰਡ ਦਿਖਾਵਾਂਗੇ, ਚਾਰਟ ਦਿਖਾਵਾਂਗੇ ਕਿ ਇੱਕ ਬੋਰਡ ਜਿਹੜੇ ਨੇ ਆਪੋ ਆਪਣੀ ਟਰਾਲੀਆਂ ਤੇ ਕਿਸਾਨਾਂ ਦੇ ਵੱਲੋਂ ਲਾਏ ਗਏ ਨੇ। ਸਾਰੀਆਂ ਜਿਹੜੀਆਂ ਟਰਾਲੀਆਂ ਹੈਗੀਆਂ ਨੇ, ਖਾਸ ਤੌਰ ਤੇ ਕਿਸਾਨ ਮਜ਼ਦੂਰ ਯੂਨੀਅਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੇ ਟਰਾਲੀਆਂ ਹੈਗੀਆਂ ਨੇ, ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਜਿਹੜਾ ਹੈ ਉਹ ਲਾਇਆ ਗਿਆ। ਖਾਸ ਤੌਰ ਤੇ ਜਿੰਨੀਆਂ ਵੀ ਮੰਗਾਂ ਹੈਗੀਆਂ ਉਹ ਸਾਰੀਆਂ ਬੋਰਡ ਤੇ ਲਿਖੀਆਂ ਹੋਈਆਂ ਨੇ। ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਖਾਸ ਤੌਰ ਤੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਵਿੱਚ ਕਿੰਨਾ ਜਾਇਜ਼ ਹੈ, ਕਿੰਨਾ ਨਜਾਇਜ਼ ਹੈ, ਕੀ ਕੁਝ ਹੈ। ਇਹ ਖਾਸ ਤੌਰ ਤੇ ਲਿਖ ਕੇ ਭੇਜਿਆ ਹੋਇਆ, ਸਾਰੀਆਂ ਟਰਾਲੀਆਂ ਤੇ ਲਿਖ ਕੇ ਲਾਇਆ। ਤਾਂ ਇਹ ਮੰਗਾਂ ਨੇ ਸਾਰੀਆਂ ਜਿਹੜੀਆਂ ਲਾਈਨ ਵਾਈਜ਼ ਲਿਖ ਕੇ ਜਿਹੜੀਆਂ ਇੱਥੇ punjab ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜਿਹੜੀ ਹੈ ਉਹਨਾਂ ਦੇ ਵੱਲੋਂ ਇਹ ਲਾਈਆਂ ਗਈਆਂ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਉਹਨਾਂ ਦੀਆਂ ਮੰਗਾਂ ਕੀ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਤੁਸੀਂ ਸੈਂਟਰ ਚੋਂ ਤਸਵੀਰ ਇੱਕ ਵਾਰ ਦੇਖੋ ਪਿੱਛੇ ਨੂੰ ਕਿ ਇੱਥੋਂ ਕਰੀਬ ਕਰੀਬ 5 ਕਿਲੋਮੀਟਰ ਅੱਗੇ ਜਿਹੜਾ ਹੈ ਉਹ ਸ਼ੰਭੂ ਮੋਰਚਾ ਹੈ ਔਰ ਉੱਥੋਂ ਜਿਹੜੀਆਂ ਤਕਰੀਰਾਂ ਘੜੀਆਂ ਜਾਂਦੀਆਂ ਔਰ ਇੱਥੋਂ ਜਿਹੜੇ ਨੇ ਕਿਸਾਨ ਉਹ ਤਕਰੀਰਾਂ ਸੁਣਨ ਦੇ ਵਾਸਤੇ ਜਾਂਦੇ ਆ। ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਕਿਸਾਨ ਕਹਿੰਦੇ ਨੇ ਕਿ ਇਹ ਕੋਈ ਲੋਕਤੰਤਰ ਦੇ ਖਿਲਾਫ ਕੁਝ ਨਹੀਂ ਕੀਤਾ ਜਾ ਰਿਹਾ ਤੇ ਇਹ ਹੱਕ ਹੈ ਕਿ ਅਸੀਂ ਆਪਣਾ ਜਿਹੜਾ ਇਹ ਸੰਘਰਸ਼ ਕਰਕੇ ਆਪਣੀ ਗੱਲ ਜਿਹੜਾ ਹਕੂਮਤ ਤੱਕ ਪਹੁੰਚਾਈਏ, ਪਰ ਕਹਿੰਦੇ ਫਿਰ ਵੀ ਕੇਂਦਰ ਸਰਕਾਰ ਔਰ ਹਰਿਆਣੇ ਦੀ ਸਰਕਾਰ ਮਿਲ ਕੇ ਉਹਨਾਂ ਨਾਲ ਜੋ ਕਰ ਰਹੀ ਹੈ ਉਹ ਸਭ ਦੇ ਸਾਹਮਣੇ ਹੈ।